ਸਿਰ ਉੱਤੇ ਲੰਘਣ ਫਲਾਈ ਕਰਕੇ ਉੱਚੀਆਂ ਨੇ ਗੱਲਾਂ, ਹਾਂ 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 ਰੋਕੇ, ਉੱਚੀਆਂ ਨੇ ਗੱਲਾਂ ਐਮਐਲਏ ਸ਼ੈਰੀ ਕਲਸੀ ਦੀਆਂ। ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ। ਹਲਕਾ ਬਟਾਲਾ 'ਚ ਅਜੇ ਮਾਰਕੀਟ ਕਮੇਟੀ ਦੇ ਚੇਅਰਮੈਨ ਵਾਲਾ ਕੋਹਰਾਮ ਮੱਚ ਹੀ ਰਿਹਾ ਸੀ ਕਿ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੇ ਨਾਮ ਨੇ ਸਿਆਸਤ ਦੇ ਵਿੱਚ ਜਲਜਲਾ ਲੈ ਆਂਦਾ ਹੈ, ਜਲਜਲਾ। ਐਮਐਲਏ ਬਟਾਲਾ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੀ ਦੂਰ ਅੰਦੇਸ਼ੀ ਸੋਚ ਸਦਕੇ ਹਲਕੇ ਦੇ ਬੇਦਾਗ, ਇਮਾਨਦਾਰ ਤੇ ਵਫਾਦਾਰ ਵਲੰਟੀਅਰਾਂ ਨੂੰ ਚੇਅਰਮੈਨੀਆਂ ਨਾਲ ਨਵਾਜ਼ ਕੇ ਪਾਰਟੀ ਦੇ ਵਰਕਰਾਂ ਨੂੰ ਬੜਾ ਕਲੀਅਰ ਤੇ ਬੜਾ ਸਾਫ਼-ਸਾਫ਼ ਸੰਦੇਸ਼ ਦਿੱਤਾ ਹੈ ਐਮਐਲਏ ਸਾਹਿਬ ਨੇ। ਉਹ ਕਹਿੰਦੇ ਨੇ, ਮਿਹਨਤ ਇੰਨੀ ਖਾਮੋਸ਼ੀ ਨਾਲ ਕਰੋ ਕਿ ਨਤੀਜੇ ਸ਼ੋਰ ਮਚਾ ਦੇਣ। ਮਾਰਕੀਟ ਕਮੇਟੀ ਬਟਾਲਾ ਦੇ ਨਵੇਂ ਨਕੋਰ ਚੇਅਰਮੈਨ ਬਣੇ ਛੋਟੀ ਜਿਹੀ ਉਮਰ ਦੇ ਨੌਜਵਾਨ ਮਾਣਿਕ ਮਹਿਤਾ ਨੇ ਆਪਣੇ ਸਿਆਸੀ ਗੁਰੂ ਸ਼ੈਰੀ ਕਲਸੀ ਕੋਲੋਂ ਤਿੰਨਾਂ ਸਾਲਾਂ 'ਚ ਐਸਾ ਡਿਪਲੋਮਾ ਕਰ ਲਿਆ ਕਿ ਚੇਅਰਮੈਨੀ ਨਾਲ ਨਿਵਾਜਣਾ ਪਿਆ ਐਮਐਲਏ ਸਾਹਿਬ ਨੂੰ। ਇੰਪਰੂਵਮੈਂਟ ਟਰਸਟ ਦੇ ਪੱਚੀਵੇਂ ਚੇਅਰਮੈਨ ਯਸ਼ਪਾਲ ਚੌਹਾਨ ਆਪ ਵੀ ਗੁਣਾਂ ਦੀ ਖਾਨ ਨੇ। ਹਰ ਕੋਈ ਲੱਡੂਆਂ ਨਾਲ ਚੌਹਾਨ ਸਾਹਿਬ ਦਾ ਮੂੰਹ ਮਿੱਠਾ ਕਰਵਾ ਰਿਹਾ ਤੇ ਵਧਾਈ ਦੇਣ ਵਾਲਿਆਂ ਦਾ ਤਾਂਤਾ ਲੱਗਾ ਹੋਇਆ ਹੈ। ਸ਼ੈਰੀ ਨੇ ਇੱਕੋ ਬਾਲ ਦੇ ਵਿੱਚ ਦੋ ਛੱਕੇ ਮਾਰ ਕੇ ਵਿਰੋਧੀ ਚਿੱਤ ਕਰਕੇ ਰੱਖ ਦਿੱਤੇ ਨੇ। ਮਾਣਿਕ ਮਹਿਤਾ ਦਾ ਜੋਸ਼ ਤੇ ਯਸ਼ਪਾਲ ਚੌਹਾਨ ਦੀ ਹੋਸ਼, ਜੋਸ਼ ਤੇ ਹੋਸ਼ ਵਾਲੀ ਜੋੜੀ ਆਉਣ ਵਾਲੇ ਸਮੇਂ 'ਚ ਤਹਿਲਕਾ ਮਚਾਊਗੀ। ਬਟਾਲਾ ਦੀ ਸ਼ਹਿਰੀ ਵੋਟ ਤੇ ਇਹਨਾਂ ਦੋਨਾਂ ਚੇਅਰਮੈਨਾਂ ਦੀ ਪਕੜ ਇੰਨੀ ਮਜ਼ਬੂਤ ਹੈ ਕਿ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦੀ ਸੁਨਾਮੀ ਆਣੀ ਹੈ, ਸੁਨਾਮੀ, ਤੇ ਆਪ ਦਾ ਮੇਅਰ ਪੱਕਾ। ਹਲਕੇ 'ਚ ਕਿਤੇ ਖੁਸ਼ੀ ਤੇ ਕਿਤੇ ਗਮ ਦਾ ਮਾਹੌਲ ਹੈ। ਕਈ ਸਾਨੂੰ ਫੋਨ ਕਰਕੇ ਆਪਣਾ ਆਪਣਾ ਪੱਖ ਦੱਸ ਰਹੇ ਨੇ। ਮੇਰੀ ਉਹਨਾਂ ਨੂੰ ਰਾਏ ਹੈ ਕਿ ਨੈਗੇਟਿਵਿਟੀ ਨਾ ਫੈਲਾਓ ਮਿੱਤਰੋ। ਜੇ ਦਮ ਹੈ ਤਾਂ ਮਾਣਿਕ ਤੇ ਚੌਹਾਨ ਵਾਂਗ ਖੱਪ ਕੇ ਵਿਖਾਓ, ਮਿਹਨਤ ਕਰਕੇ ਵਿਖਾਓ, ਇਮਾਨਦਾਰੀ ਦੇ ਨਾਲ ਐਮਐਲਏ ਸਾਹਿਬ ਦੇ ਨਾਲ ਦਿਨ ਰਾਤ ਚੱਲ ਕੇ ਦਿਖਾਓ। ਐਮਐਲਏ ਸ਼ੈਰੀ ਕਲਸੀ ਅਹੁਦੇ ਆਪ ਲਿਆ ਕੇ ਦੇਵੇਗਾ। ਇਹ ਸ਼ੈਰੀ ਕਲਸੀ ਦਾ ਵਾਅਦਾ ਨਹੀਂ, ਗਾਰੰਟੀ ਹੈ, ਗਾਰੰਟੀ। ਹੁਣ ਤੁਹਾਨੂੰ ਜਰਾ ਇੰਪਰੂਵਮੈਂਟ ਟਰਸਟ ਦਾ ਗੇੜਾ ਲਵਾ ਦਿੰਦੇ ਆ ਮਿੱਤਰੋ। ਆ ਜਰਾ ਵੇਖਿਓ ਇੰਪਰੂਵਮੈਂਟ ਟਰਸਟ ਦਾ ਮੇਨ ਗੇਟ, ਯਾਨੀ ਕਿ ਮੁੱਖ ਗੇਟ, ਤੇ ਤੁਹਾਨੂੰ ਵੇਖ ਕੇ ਹੈਰਾਨੀ ਬਹੁਤ ਜ਼ਿਆਦਾ ਹੋਏਗੀ ਕਿ ਗੇਟ ਦੇ ਨਾਲ ਹੀ ਚੇਅਰਮੈਨ ਨਰੇਸ਼ ਗੋਇਲ ਦੇ ਬੋਰਡ ਪਏ ਨੇ, ਉਤਰੇ ਹੋਏ ਬੋਰਡ। ਅਸੀਂ ਇਹ ਦਾਅਵਾ ਨਹੀਂ ਕਰਦੇ ਕਿ ਨਵੇਂ ਚੇਅਰਮੈਨ ਦਾ ਨਾਮ ਲਿਸਟ ਆਉਂਦੇ ਹੀ ਬੋਰਡ ਉਤਾਰੇ ਗਏ ਜਾਂ ਕਿਸੇ ਨੇ ਪਹਿਲਾਂ ਹੀ ਉਤਾਰ ਕੇ ਰੱਖੇ ਹੋਏ ਨੇ, ਪਰ ਬੋਰਡ ਦੇਖ ਕੇ ਸ਼ੰਕੇ ਖੜੇ ਹੋ ਰਹੇ। ਚੇਅਰਮੈਨ ਵਾਲੀ ਕੁਰਸੀ ਬੇਸਬਰੀ ਨਾਲ ਯਸ਼ਪਾਲ ਚੌਹਾਨ ਦੀ ਤਾਜਪੋਸ਼ੀ ਦਾ ਇੰਤਜ਼ਾਰ ਕਰ ਰਹੀ ਹੈ। ਕੁਝ ਹੀ ਪਲਾਂ 'ਚ ਗੋਇਲ ਜੀ ਸਾਬਕਾ ਚੇਅਰਮੈਨ ਹੋ ਜਾਣਗੇ। ਕੁਰਸੀ ਦੇ ਠੀਕ ਉੱਪਰ ਗੁਰਬਾਣੀ ਦੀਆਂ ਤੁਕਾਂ ਨੇ, ਸ਼ੇਖ ਹਯਾਤੀ ਯੱਗ ਨਾ ਕੋਈ ਥਿਰ ਰਹਿਆ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਸੋ ਇਹ ਤੁਕਾਂ ਦੇ ਨਾਲ ਜਿਹੜੇ ਵੀ ਇਸ ਕੁਰਸੀ ਤੇ ਬੈਠਦੇ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਕੂਨ ਤੇ ਮਿਲਦਾ ਹੋਏਗਾ ਨਾ ਕਿ ਇਹ ਹੁਣ ਕੁਰਸੀ ਮੇਰੀ ਪੱਕੀ ਨਹੀਂ ਹੈ, ਇੱਥੇ ਕਈ ਪਹਿਲਾਂ ਬੈਠ ਕੇ ਗਏ ਨੇ ਤੇ ਮੈਂ ਵੀ ਇੱਥੋਂ ਹੁਣ ਚਲੇ ਹੀ ਜਾਣਾ ਹੈ। ਸੋ ਇਹ ਲਾਈਨਾਂ ਕੁਰਸੀ ਦੇ ਠੀਕ ਉੱਪਰ ਨੇ। ਸੋ ਜੇ ਕਦੀ ਕਦੀ ਚੇਅਰਮੈਨ ਸਾਹਿਬ ਨੇ ਪੜ੍ਹੀਆਂ ਹੋਣ ਤਾਂ ਇੱਥੇ ਅਸਰ ਇਸ ਇਹਨਾਂ ਤੁਕਾਂ ਦਾ ਜ਼ਰੂਰ ਹੋਏਗਾ। ਇੰਪਰੂਵਮੈਂਟ ਦੇ ਪੱਚੀਵੇਂ ਚੇਅਰਮੈਨ ਯਸ਼ਪਾਲ ਚੌਹਾਨ ਜੀ ਦਾ ਨਾਮ ਜਲਦੀ ਹੀ ਇਸ ਬੋਰਡ ਤੇ ਉਕਰੇਗਾ। ਜੀ ਹਾਂ, ਇਹ ਜੋ ਸਾਹਮਣੇ ਬੋਰਡ ਦੇਖ ਰਹੇ ਹੋ, ਇਸ ਬੋਰਡ ਦੇ ਉੱਪਰ ਚੌਵੀ ਚੇਅਰਮੈਨ ਜਿਹੜੇ ਨੇ, ਉਹਨਾਂ ਦਾ ਨਾਮ ਹੁਣ ਤੱਕ ਦੇ ਚੌਵੀ ਚੇਅਰਮੈਨਾਂ ਦਾ ਲਿਖਿਆ ਹੋਇਆ ਹੈ। ਇੰਪਰੂਵਮੈਂਟ ਟਰੱਸਟ ਦੇ ਇਸੇ ਹੀ ਬੋਰਡ ਦੇ ਉੱਪਰ ਪੱਚੀਵੇਂ ਚੇਅਰਮੈਨ ਵਜੋਂ ਯਸ਼ਪਾਲ ਚੌਹਾਨ ਜੀ ਦਾ ਨਾਮ ਉੱਕਰੇਗਾ ਮੋਟੇ-ਮੋਟੇ ਅੱਖਰਾਂ ਦੇ ਵਿੱਚ। ਤੇ ਪੰਜਾਬੀ ਗਾਣਾ ਹੈ ਨਾ, ਹੱਥ ਘੁੱਟ ਕੇ ਗੱਡੀ ਨੂੰ ਪਾਇਆ ਨਹੀਂ, ਤੂੰ ਰੋਂਦੀ ਜਾਵੇਂ ਉਤਲੇ ਮਨੋਂ। ਸੋ ਨਰੇਸ਼ ਗੋਇਲ ਜੀ ਨੂੰ ਲੱਗਦਾ ਕਿ ਐਮਐਲਏ ਸ਼ੈਰੀ ਕਲਸੀ ਅਗਰਵਾਲ ਸਮਾਜ ਦਾ ਮਾਣ ਵਧਾਉਣ ਲਈ ਉਹਨੂੰ ਕੋਈ ਇਸ ਤੋਂ ਵੀ ਵੱਡਾ ਅਹੁਦਾ ਦਿਵਾਉਣਗੇ। ਹੁਣ ਤੁਸੀਂ ਆਪ ਹੀ ਸੁਣੋ ਨਰੇਸ਼ ਗੋਇਲ ਦੇ ਬੋਲੇ ਸ਼ਬਦ, ਚਿਹਰੇ ਦੇ ਹਾਵ ਭਾਵ ਤੇ ਦਿਲ ਦਿਮਾਗ 'ਚ ਚੱਲਦੀਆਂ ਸੋਚਾਂ ਦਾ ਤਾਲਮੇਲ ਆਪਸ 'ਚ ਫਿੱਟ ਬੈਠਦਾ ਏ ਜਾਂ ਨਹੀਂ, ਇਹ ਫੈਸਲਾ ਦਰਸ਼ਕੋ ਹੁਣ ਤੁਸੀਂ ਆਪ ਹੀ ਕਰਿਓ।
ਨਹੀਂ, ਮੇਰੇ ਨਾਲ ਨਾ ਇਹ ਇਹਦੇ ਬਾਰੇ ਕੋਈ ਗੱਲ ਹੋਈ ਹੈ ਕਿ ਤੁਹਾਨੂੰ ਬਦਲਣਾ ਵਾ ਤੇ ਨਾ ਹੀ ਫਰਦਰ ਕੋਈ ਮੇਰੀ ਜਾਣਕਾਰੀ 'ਚ ਹੈ। ਚਲੋ, ਮੇਰੇ ਧਿਆਨ 'ਚ ਤਾਂ ਨਹੀਂ ਹੈਗਾ, ਲੇਕਿਨ ਪਾਰਟੀ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਤੇ, ਔਰ ਜੋ ਵੀ ਪਾਰਟੀ ਨੇ ਸੱਚੀ ਸਮਝਿਆ ਠੀਕ ਹੈ, ਅਸੀਂ ਪਾਰਟੀ ਦੇ ਨਾਲ ਆ, ਹਰ ਤਰ੍ਹਾਂ ਪਾਰਟੀ ਦੇ ਨਾਲ ਆ, ਪਾਰਟੀ ਨਾਲ ਸਹਿਮਤ ਆ। ਜੋ ਕੰਮ ਕਰਦਾ ਪ੍ਰਭੂ ਚੰਗੇ ਵਾਸਤੇ ਕਰਦਾ, ਪਾਰਟੀ ਨੇ ਸਾਡੀ ਬਿਹਤਰੀ ਵਾਸਤੇ ਕੀਤਾ, ਉਹ ਸਾਨੂੰ ਬਿਹਤਰ ਅਹੁਦਾ ਦੇਣਾ ਚਾਹੁੰਦੀ ਹੈ ਇਸ ਤੋਂ ਵੀ। ਬਾਕੀ ਜੋ ਪਾਰਟੀ ਕਰੇਗੀ ਇਹ ਹਾਈ ਕਮਾਂਡ ਦੇ ਨਾਲ। ਸਮਾਜ ਮੈਸੇਜ ਇਹ ਹੈ ਕਿ ਬਹੁਤ ਵਧੀਆ ਕੀਤਾ ਪਾਰਟੀ ਨੇ ਕੰਮ, ਅਗਰਵਾਲ ਸਮਾਜ ਦਾ ਬੰਦਾ ਬਣਾਇਆ ਬਟਾਲੇ 'ਚ। ਕੋਈ ਗੱਲ ਨਹੀਂ, ਦੇਖੋ ਛੁੱਟੀ ਨਹੀਂ ਕੀਤੀ, ਮੈਂ ਸਮਝਦਾ ਕੋਈ ਬਿਹਤਰੀ ਸੋਚੀ ਹੋਣੀ ਸੀ ਉਹਨੇ, ਰੱਬ ਨੇ ਜਾਂ ਪਾਰਟੀ ਨੇ।
ਸਾਰਾ ਹੀ ਸ਼੍ਰੇਅ ਜਿਹੜਾ ਹੈ ਸਾਡੇ ਐਨਰਜੈਟਿਕ ਐਮਐਲਏ ਸ਼ੈਰੀ ਕਲਸੀ ਜੀ ਨੂੰ ਜਾਂਦਾ ਹੈ, ਔਰ ਉਸ ਤੋਂ ਬਾਅਦ ਸਾਡੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸ- ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਸਾਡੇ ਐਮਐਲਏ ਸਾਹਿਬ ਦੀ ਸਿਫਾਰਿਸ਼ ਨੂੰ ਮੰਨਦਿਆਂ ਹੋਇਆਂ ਇਹ ਜਿਹੜਾ ਵੀ ਮਾਨ ਸਨਮਾਨ ਜਿਹੜਾ ਦਿੱਤਾ ਹੈ ਬਟਾਲੇ ਨੂੰ। ਔਰ ਮੈਂ ਸਮਝਦਾ ਵੀ ਐਮਐਲਏ ਸਾਹਿਬ ਜੋ ਵੀ ਆਸ ਉਮੀਦ ਦੇ ਨਾਲ ਮੇਰੀ ਸਿਫਾਰਿਸ਼ ਕੀਤੀ ਹੈ, ਔਰ ਮੈਂ ਉਹਨਾਂ ਦੀ ਆਸਾਂ ਉਮੀਦਾਂ ਤੇ ਸੌ ਪਰਸੈਂਟ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗਾ। ਔਰ ਬਟਾਲੇ ਦੀ ਜਿਹੜੀ ਹੈ, ਜੋ ਉਹਨਾਂ ਦਾ ਸੁਪਨਾ ਸੀ ਕਿ ਬਟਾਲੇ ਦੀ ਨੁਹਾਰ ਬਦਲਣੀ ਚਾਹੀਦੀ ਹੈ, ਉਸ ਨੂੰ ਬਦਲਣ ਦੇ ਵਿੱਚ, ਬਟਾਲੇ ਨੂੰ ਖੂਬਸੂਰਤ ਬਣਾਉਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਏਗੀ। ਸੋ ਇਸ ਚੀਜ਼ ਦਾ ਮੈਂ ਵਿਸ਼ਵਾਸ ਦਿਵਾਉਂਦਾ।